ਚੰਗੀਆਂ ਪਤਨੀਆਂ ਦੇ ਵਿੱਚ ਆਹ ਗੁਣ ਜ਼ਰੂਰ ਹੁੰਦਾ, ਜਿਸ ਕਾਰਨ ਉਹ ਘਰ ਸਵਰਗਾਂ ਵਰਗਾ ਬਣਿਆ ਰਹਿੰਦਾ ਤੇ ਪਤੀ ਪਤਨੀ ਵਿੱਚ ਬਹੁਤ ਪਿਆਰ ਬਣਿਆ ਰਹਿੰਦਾ ਤੇ ਇੱਕ ਦੂਜੇ ਦੇ ਪ੍ਰਤੀ ਸਾਰੀ ਜ਼ਿੰਦਗੀ ਬੜੀ ਵਧੀਆ ਭਾਵਨਾ ਨਾਲ ਉਹ ਜਿਉਂਦੇ ਨੇ। ਉਹ ਕਿਹੜੇ ਗੁਣ ਨੇ ਜਿਹੜੇ ਚੰਗੀ ਪਤਨੀ ਵਿੱਚ, ਲਗਭਗ ਬਹੁਤ ਸਾਰੀਆਂ ਪਤਨੀਆਂ 'ਚ ਇਹ ਗੁਣ ਹੁੰਦੇ ਨੇ ਤੇ ਹੋਣੇ ਵੀ ਚਾਹੀਦੇ ਨੇ। ਜਦੋਂ ਮਨੁੱਖ ਦੀ ਸ਼ਾਦੀ ਹੁੰਦੀ ਆ ਤੇ ਸ਼ਾਦੀ ਤੋਂ ਬਾਅਦ ਮਨੁੱਖ ਦਾ ਇੱਕ ਨਵਾਂ ਪਾਰਟਨਰ, ਲਾਈਫ ਪਾਰਟਨਰ ਸ਼ੁਰੂ ਹੋ ਜਾਂਦਾ ਹੈ, ਜਿਹਦੇ ਨਾਲ ਉਹਦੀਆਂ ਬਹੁਤ ਸਾਰੀਆਂ ਮੋਹ ਭਰੀਆਂ ਤੰਦਾਂ ਜੁੜ ਜਾਂਦੀਆਂ ਨੇ। ਲੇਕਿਨ ਕੁਝ ਕੁ ਪਤਨੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਪਤੀ ਦੇ ਸਦਾ ਹੀ ਮਾਰਗਦਰਸ਼ਕ ਬਣੀਆਂ ਰਹਿੰਦੀਆਂ ਨੇ। ਜਿਵੇਂ ਚੰਗੀ ਪਤਨੀ ਇਵੇਂ ਕਰੇਗੀ, ਜੇ ਉਹਦਾ ਪਤੀ ਬਾਹਰੋਂ ਥੱਕਿਆ ਟੁੱਟਿਆ ਆਵੇ ਜਾਂ ਮਤਲਬ ਕਿ ਪਰੇਸ਼ਾਨ ਆਵੇ, ਤਾਂ ਉਹ ਕਹੇਗੀ, "ਬੈਠੋ, ਲਿਆਓ ਮੈਂ ਤੁਹਾਡਾ ਸਿਰ ਹੀ ਘੁੱਟ ਦੇਵਾਂ," ਜਾਂ ਮਾੜਾ ਮੋਟਾ ਜਿਹਾ ਸਿਰ ਜਿਹਾ ਮਸਲ ਦੇਣਾ, ਤਾਂ ਉਹ ਬੰਦੇ ਨੂੰ ਇੰਜ ਮਹਿਸੂਸ ਹੁੰਦਾ ਕਿ ਜਿਵੇਂ ਮੇਰਾ ਬਹੁਤ ਕਰੀਬੀ ਦਾ, ਮੇਰਾ ਕੋਈ ਆਪਣਾ ਮੇਰੇ ਦੁੱਖਾਂ ਨੂੰ ਵੰਡਾ ਰਿਹਾ ਹੋਵੇ। ਕਈ ਵਾਰਾਂ ਕੀ ਹੁੰਦਾ ਕਿ ਔਰਤ ਜਦੋਂ ਖਾਣਾ ਬਣਾ ਚੁੱਕੀ ਹੁੰਦੀ ਆ ਤੇ ਖਾਣਾ ਖਵਾਲਣ ਲੱਗੇ ਸਮੇਂ ਤੇ ਖਾਣਾ ਜਦੋਂ ਡਿਵਾਈਡ ਕਰ ਰਹੇ ਹੁੰਦੇ, ਸਾਰੇ ਬੱਚੇ ਪਰਿਵਾਰ ਬੈਠਾ ਹੁੰਦਾ ਤੇ ਔਰਤ ਮੁਸਕਰਾ ਕੇ ਕਹਿ ਦੇਵੇ, "ਅੱਜ ਵੇਖੋ ਖਾਣਾ ਕਿਵੇਂ ਦਾ ਬਣਿਆ," ਤਾਂ ਉਹ ਵੀ ਇੱਕ ਬਹੁਤ ਚੰਗੀ ਗੱਲ ਹੁੰਦੀ ਆ। ਕਹਿਣ ਤੋਂ ਭਾਵ ਕਿ ਮਨੁੱਖ ਦੀ ਥਕਾਵਟ ਦੂਰ ਹੋ ਜਾਂਦੀ ਆ। ਇਹਤੋਂ ਇਲਾਵਾ ਜਿਹੜੀ ਔਰਤ, ਕਈ ਵਾਰਾਂ ਔਰਤਾਂ ਦੀ ਇੱਕ ਆਦਤ ਹੁੰਦੀ ਆ ਕਿ ਉਹ ਆਪਣੇ ਪਤੀ ਕੋਲੋਂ ਕੋਈ ਕੰਮ ਨਹੀਂ ਕਰਵਾਉਂਦੀਆਂ, ਮਦਦ ਨਹੀਂ ਲੈਂਦੀਆਂ। ਜਿਵੇਂ ਮੰਨ ਲਓ ਕਿ ਕੁਛ ਵੀ ਕੰਮ ਹੋਵੇ ਛੋਟਾ ਮੋਟਾ, ਤਾਂ ਉਹ ਹਮੇਸ਼ਾ ਉਹਨਾਂ ਦੀ ਇੱਕ ਆਦਤ ਹੁੰਦੀ ਹੈ, "ਚਲੋ ਮੈਂ ਖੁਦ ਹੀ ਕਰ ਲਵਾਂ, ਕੀ ਦੁੱਖ ਦੇਣਾ।" ਪਰ ਮੈਂ ਸਮਝਦਾ ਕਿ ਹਰੇਕ ਔਰਤ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਜਿਵੇਂ ਘਰ ਦੇ ਵਿੱਚ ਕੋਈ ਸਮਾਨ ਪਿਆ ਆ, ਤੁਹਾਡਾ ਪਤੀ ਫ੍ਰੀ ਆ ਜਾਂ ਉਹ ਕੋਲ ਟਾਈਮ ਹੈਗਾ, ਤਾਂ ਉਹਨੂੰ ਕਹਿ ਦੇਣਾ ਚਾਹੀਦਾ ਕਿ ਆਹ ਡੱਬਾ ਹੀ ਖੋਲ੍ਹ ਦਿਓ, ਆਹ ਚੀਜ਼ ਚੁੱਕ ਕੇ ਇੱਧਰ ਕਰ ਦਿਓ ਜਾਂ ਆਹ ਸਮਾਨ ਮੈਨੂੰ ਫੜਾ ਦਿਓ। ਇੰਜ ਕਰਨ ਦੇ ਨਾਲ ਬਹੁਤ ਸਾਰੇ ਮਰਦ ਇਹ ਮਹਿਸੂਸ ਕਰਦੇ ਆ ਕਿ ਮੇਰੀ ਜੀਵਨ ਸਾਥਣ ਮੇਰਾ ਕਿੰਨਾ ਖਿਆਲ ਰੱਖਦੀ ਆ, ਮੇਰੇ ਤੇ ਨਿਰਭਰ ਆ, ਕਿਉਂਕਿ ਮੇਰੇ ਤੇ ਥੋੜ੍ਹਾ ਜਿਹਾ ਮੈਨੂੰ ਮਾਣ ਬਖਸ਼ਦੀ ਆ। ਇਹ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਤੇ ਜਿਹੜੀਆਂ ਔਰਤਾਂ ਇਹਨਾਂ ਗੱਲਾਂ ਦਾ ਖਿਆਲ ਰੱਖਦੀਆਂ ਨੇ, ਅਕਸਰ ਆਮ ਤੌਰ ਤੇ ਆਪਾਂ ਜੋ ਜ਼ਿੰਦਗੀ 'ਚ ਵਿਚਰਦੇ ਹਾਂ, ਪਤੀ ਪਤਨੀ ਦਾ ਰਿਸ਼ਤਾ ਕੋਈ ਛੋਟਾ ਰਿਸ਼ਤਾ ਨਹੀਂ ਹੁੰਦਾ। ਇਹਨੂੰ ਆਪਾਂ ਇੱਕ ਐਂਗਲ ਤੇ ਨਹੀਂ ਖੜ੍ਹਾ ਕਰ ਸਕਦੇ, ਇੱਕ ਐਂਗਲ ਤੇ ਨਹੀਂ ਰੋਕ ਸਕਦੇ। ਪਤੀ ਪਤਨੀ ਦੇ ਰਿਸ਼ਤੇ ਵਿੱਚ ਬਹੁਤ ਸਾਰੀਆਂ ਮਰਿਆਦਾ ਹੁੰਦੀਆਂ ਨੇ, ਮੋਹ ਭਰੇ ਤੰਦ ਹੁੰਦੇ ਨੇ। ਜ਼ਿੰਦਗੀ ਦੇ ਦੁੱਖ ਸੁੱਖ ਨੂੰ ਹੰਢਾਉਣਾ ਜਾਂ ਉਹਨਾਂ ਨੂੰ ਫੇਸ ਕਰਨਾ, ਇਹ ਪਤੀ ਪਤਨੀ ਦੇ ਹਿੱਸੇ 'ਚ ਆਇਆ ਆ। ਘਰ ਨੂੰ ਚਲਾਉਣਾ, ਬੱਚਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ, ਇਹ ਬਹੁਤ ਵੱਡੀ ਗੱਲ ਆ। ਤੇ ਜਦੋਂ ਆਪਾਂ ਇੰਨੇ ਰੁਝੇਵੇਂ ਕਰਦੇ ਹਾਂ ਤੇ ਪਤੀ ਕਈ ਵਾਰ ਥੱਕ ਜਾਂਦਾ ਆ, ਗੁੱਸੇ 'ਚ ਆ ਜਾਂਦਾ ਆ, ਜਾਂ ਉਹ ਪਰੇਸ਼ਾਨ ਹੋ ਜਾਂਦਾ, ਜਾਂ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਉਹ ਆਪਣੀ ਪਤਨੀ ਨੂੰ ਦੱਸਣਾ ਚਾਹੁੰਦਾ ਲੇਕਿਨ ਦੱਸ ਨਹੀਂ ਪਾਉਂਦਾ। ਤੇ ਚੰਗੀ ਪਤਨੀ ਕੀ ਕਰਦੀ ਆ ਕਿ ਬਾਂਹ ਫੜ ਕੇ ਬਿਠਾ ਲੈਂਦੀ, "ਬਹਿ ਜਾਓ ਮੇਰੇ ਕੋਲ, ਐਵੇਂ ਪਰੇਸ਼ਾਨ ਨਹੀਂ ਹੋਈਦਾ ਹੁੰਦਾ, ਚਲੋ ਕੋਈ ਗੱਲ ਨਹੀਂ, ਮੈਂ ਤੁਹਾਡੇ ਲਈ ਕੀ ਕਰ ਸਕਦੀ ਹਾਂ, ਦੁੱਧ ਗਰਮ ਕਰਾਂ ਜਾਂ ਕੁਛ ਤੁਸੀਂ ਲਓਗੇ, ਜੂਸ ਵਗੈਰਾ ਲਓਗੇ ਜਾਂ ਚਾਹ ਬਣਾ ਦੇਵਾਂ।" ਤੇ ਫਿਰ ਉਦੋਂ ਬਾਅਦ ਆਦਮੀ ਸੋਚਦਾ, "ਚੱਲ ਕੋਈ ਨਹੀਂ, ਮੈਂ ਆਪਣੇ ਮਨ ਦੀ ਗੱਲ ਇਹਦੇ ਨਾਲ ਕਰ ਹੀ ਲਵਾਂ।" ਫਿਰ ਇੰਜ ਜਦੋਂ ਗੱਲਾਂ ਹੋਣ ਲੱਗ ਪੈਂਦੀਆਂ ਨੇ, ਫਿਰ ਪਤੀ ਪਤਨੀ 'ਚ ਇੱਕ ਦੂਜੇ ਦੇ ਪ੍ਰਤੀ ਬਹੁਤ ਮਰਿਆਦਾ ਵੱਧ ਜਾਂਦੀ ਹੈ। ਇਹ ਔਰਤ ਦੇ ਚੰਗੇ ਗੁਣ ਨੇ। ਮੈਂ ਸਮਝਦਾ ਹਰੇਕ ਔਰਤ ਨੂੰ ਇਹਦੀ ਪਾਲਣਾ ਤਾਂ ਕਰਦੀ ਕਰਦੀ ਹੈ, ਜਿਹੜੀਆਂ ਨਵੀਆਂ ਔਰਤਾਂ ਬਣਦੀਆਂ ਨੇ ਸ਼ਾਦੀ ਤੋਂ ਬਾਅਦ, ਉਹਨਾਂ ਨੂੰ ਵੀ ਇਹ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਆਪਣੇ ਪਤੀ ਦੀ ਨਿੱਕੀ ਨਿੱਕੀ ਗੱਲ ਜਿਹੜੀ ਉਹ ਕਦੀ ਵੀ ਬਾਹਰ ਨਹੀਂ ਕੱਢਣੀ ਚਾਹੀਦੀ। ਜੇ ਕੋਈ ਗਿਲਾ ਸ਼ਿਕਵਾ ਹੋ ਵੀ ਜਾਂਦਾ ਆ ਤਾਂ ਉਹਨੂੰ ਅੰਦਰ ਹੀ ਘੁੱਟ ਲੈਣਾ ਚਾਹੀਦਾ ਤੇ ਇੱਕ ਦੂਜੇ ਨੂੰ ਮਨਾ ਲੈਣਾ ਚਾਹੀਦਾ। ਬਹੁਤਾ ਲੰਮੇ ਸਮੇਂ ਤੱਕ ਰੁੱਸੇ ਰਹਿਣਾ ਕੋਈ ਚੰਗੀ ਗੱਲ ਨਹੀਂ ਇਨਸਾਨੀ ਰਿਸ਼ਤਿਆਂ ਦੇ ਵਿੱਚ। ਇਹ ਜ਼ਿੰਦਗੀ ਸਾਨੂੰ ਵਾਰ-ਵਾਰ ਨਹੀਂ ਮਿਲਣੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।